ਆ ਕਿਸੇ ਵੇਲੇ ਨਹੀਂ ਮਿਲਦੀ, ਬਾਜ਼ਾਰੋਂ ਲੈਣੀ ਪੈਂਦੀ ਦਵਾਈ, ਕਦੇ ਮਹਿੰਗੀ ਦਵਾਈ ਬਾਜ਼ਾਰੋਂ ਲੈ ਮਿਲਦੀ ਏ, ਇਹ ਉਵੇਂ ਹਸਪਤਾਲ 'ਚ ਨਹੀਂ ਫਿਰ ਮਿਲਦੀ।
ਤੇ ਬਹੁਤ ਜ਼ਿਆਦਾ ਹੈ ਇੱਧਰ ਵੀ, ਜਿੱਦਾਂ ਹੁਣ ਆਈ ਜਾਈਦਾ, ਵੇਖੀਦਾ, ਹੁਣ ਕਈ ਵਿਚਾਰੇ ਡਿੱਗਣ ਤੱਕ ਇੱਥੇ ਹੋਏ ਪਏ ਆ।
ਡਿੱਗ ਕੇ ਲੱਤ ਵੀ ਟੁੱਟ ਜਾਂਦੀ, ਕੁਛ ਵੀ ਹੋ ਸਕਦਾ।
ਕੋਈ ਡਿੱਗ ਕੇ ਮੋਟਰਸਾਈਕਲ ਤੋਂ ਵਗੈਰਾ ਡਿੱਗਣ ਦਾ ਖਤਰਾ ਹੀ ਆ ਪਾਣੀ ਦੇ ਵਿੱਚ। ਬਹੁਤ ਹਾਲਾਤ ਮੰਦੇ ਹੀ ਆ ਇਸ ਹਿਸਾਬ ਤੇ ਤਾਂ। ਬਾਕੀ ਦਵਾਈ ਕੋਈ ਮਿਲ ਜਾਂਦੀ ਹੈ ਬਾਹਰੋਂ ਤੇ ਕੋਈ ਮਿਲਦੀ, ਕੋਈ ਅੰਦਰੋਂ ਮਿਲ ਜਾਂਦੀ ਆ।
ਚੋਰੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਬਹੁਤ ਜ਼ਿਆਦਾ। ਮੋਟਰਸਾਈਕਲ ਕੋਈ ਨਹੀਂ ਬਚਦਾ।
ਮੇਰੀ ਵਾਈਫ ਦਾਖਲ ਹੈ, ਠੀਕ ਹੈ ਜੀ। ਸਵੇਰੇ ਇੱਕ ਵਾਰੀ ਡਾਕਟਰ ਆਉਂਦਾ ਵੇਖਣ ਵਾਸਤੇ, ਉਹ ਵੀ 9:30 ਵਜੇ ਡਾਕਟਰ ਆਏ ਸੀਗੇ, ਉਹ ਵੇਖ ਕੇ ਗਏ ਨੇ। ਦਵਾਈਆਂ ਮੇਰੇ ਨਾਲ ਚੱਲੋ, ਉਵੇਂ ਪਈਆਂ ਨੇ। ਕਿਸੇ ਨੇ ਆ ਕੇ ਇਹ ਨਹੀਂ ਕਿਹਾ ਕਿ ਇਹ ਦਵਾਈ ਖਾਣੀ ਹੈ ਜਾਂ ਉਹ ਦਵਾਈ ਖਾਣੀ ਹੈ। ਚਾਰ ਗਲੂਕੋਜ਼ ਦੀ ਬੋਤਲਾਂ ਮਿਲੀਆਂ ਨੇ, ਉਹ ਉਵੇਂ ਹੀ ਪਈਆਂ ਨੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ ਕਿ ਲੋਕਾਂ ਨੂੰ ਸੁੱਖ ਸਹੂਲਤਾਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਮਿਲਣਗੀਆਂ ਅਤੇ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦੇ ਵੱਲੋਂ ਜਿਹੜੀ ਗੱਲ ਕੀਤੀ ਗਈ ਸੀ ਕਿ ਲੋਕਾਂ ਨੂੰ ਚੰਗੀ ਸਿਹਤ ਅਤੇ ਸਿੱਖਿਆ ਤੇ ਭ੍ਰਸ਼ਟਾ ਮੁਕਤ ਸਰਕਾਰ ਜਿਹੜੀ ਲੋਕਾਂ ਨੂੰ ਦਿੱਤੀ ਜਾਏਗੀ। ਲੇਕਿਨ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੇ ਜ਼ਿਲ੍ਹਾ ਹਸਪਤਾਲ ਦੀ, ਤਾਂ ਉੱਥੋਂ ਦੇ ਜਿਹੜੇ ਹਾਲਾਤ ਨੇ ਇਸ ਵੇਲੇ ਬਦ ਤੋਂ ਬੱਤਰ ਹੋਏ ਹੋਏ ਹਨ। ਤਸਵੀਰਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਵੇਖ ਲਓ ਕਿ ਸੀਵਰੇਜ ਦਾ ਪਾਣੀ ਕਿਸ ਤਰੀਕੇ ਦੇ ਨਾਲ ਪੂਰੇ ਹਸਪਤਾਲ ਦੇ ਵਿੱਚ ਫੈਲਿਆ ਹੋਇਆ ਹੈ ਕਿ ਜੋ ਆਉਣ ਵਾਲੇ ਮਰੀਜ਼ ਹੈਗੇ ਨੇ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਜਿੱਥੇ ਇੱਕ ਪਾਸੇ ਸਿਹਤ ਵਿਭਾਗ ਦੇ ਵੱਲੋਂ ਵੱਖ-ਵੱਖ ਚਿੱਠੀਆਂ ਕੱਢੀਆਂ ਜਾਂਦੀਆਂ ਹਨ ਕਿ ਆਪਣੇ ਆਸ-ਪਾਸ ਪਾਣੀ ਨਹੀਂ ਖੜਾ ਹੋਣ ਦੇਣਾ ਚਾਹੀਦਾ, ਕਿਉਂਕਿ ਗੰਦੇ ਪਾਣੀ ਦੇ ਵਿੱਚ ਜਿਹੜੇ ਮੱਛਰ ਹੈ ਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਹੈ। ਸਿਵਲ ਹਸਪਤਾਲ ਦੇ ਵਿੱਚ ਹੀ ਜਿਹੜਾ ਹੈ ਪਾਣੀ ਚਾਰੋਂ ਤਰਫ ਫੈਲਿਆ ਹੋਇਆ ਹੈ। ਪਿਛਲੇ ਕਰੀਬ 1 ਮਹੀਨੇ ਤੋਂ ਦੱਸਿਆ ਜਾ ਰਿਹਾ ਹੈ ਕਿ ਐਕਸ-ਰੇ ਮਸ਼ੀਨ ਕੰਮ ਨਹੀਂ ਕਰ ਰਹੀ ਹੈਗੀ ਤੇ ਜਿਹੜੇ ਮਰੀਜ਼ ਇੱਥੇ ਆਉਂਦੇ ਹਨ ਉਹਨਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਸਾਡੇ ਨਾਲ ਇੱਥੇ ਫਿਰੋਜ਼ਪੁਰ ਦੇ ਕੁਝ ਲੋਕ ਵੀ ਹੈਗੇ ਹਨ ਜੋ ਇੱਥੇ ਦਵਾਈ ਲੈਣ ਵਾਸਤੇ ਵੀ ਆਏ ਨੇ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਆ ਕਿ ਸਰਕਾਰ ਦੇ ਵੱਲੋਂ ਜੋ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ ਉਹ ਕਿਸ ਤਰੀਕੇ ਦੀਆਂ ਦਿੱਤੀਆਂ ਜਾ ਰਹੀਆਂ ਨੇ। ਸਰ, ਤੁਸੀਂ ਇੱਥੇ ਆਏ ਹੋ, ਸਿਵਲ ਹਸਪਤਾਲ ਦੇ ਵਿੱਚ ਆਏ ਹੋ, ਕੀ ਆਪਣਾ ਇਲਾਜ ਕਰਾਉਣ ਵਾਸਤੇ ਆਏ ਹੋ ਤੇ ਇਲਾਜ ਕੀ ਹੋ ਰਿਹਾ ਪ੍ਰੋਪਰ ਤੁਹਾਡਾ? ਇੱਥੇ ਦਵਾਈ ਤੁਹਾਨੂੰ ਮਿਲ ਰਹੀ ਹੈ ਜੀ?
ਦਵਾਈ ਮਿਲਦੀ ਏ, ਦਵਾਈ ਓਨਾ ਚਿਰ ਮਿਲਦੀ ਜਿੰਨਾ ਚਿਰ ਆਪਰੇਸ਼ਨ ਦਾਖਲ ਰਹੀਦਾ। ਜੋ ਦਾਖਲ ਤੋਂ ਵੀ ਛੁੱਟੀ ਉਹ ਮਿਲ ਜਾਂਦੀ ਨਾ, ਮੁੜ ਕੇ ਪਰਚੀ ਤੇ ਦਵਾਈ ਵੀ ਨਹੀਂ ਮਿਲਦੀ। ਬਾਕੀ ਜਿਹੜੀ ਗੰਦਗੀ ਵਾਲਾ ਕੰਮ ਹੈ ਤਾਂ ਬੜਾ ਜ਼ਿਆਦਾ ਗੰਦ ਹੈ, ਇੱਥੇ ਤਾਂ ਲੰਘਿਆ ਨਹੀਂ ਜਾਂਦਾ। ਇੱਕ ਸੱਟਾਂ ਲੱਗੀਆਂ ਨੇ, ਇੱਕ ਤਿਲਕ ਤਿਲਕ ਇੱਥੇ ਡਿੱਗ ਕੇ ਹੋਰ ਕੰਮ ਵਾਧੇ ਪੈ ਜਾਂਦਾ।
ਤੁਸੀਂ ਇੱਥੇ ਕਿਸ ਚੀਜ਼ ਦੀ ਦਵਾਈ ਲੈਣ ਵਾਸਤੇ ਆਏ ਸੀਗੇ?
ਆਹ ਲੱਤ ਟੁੱਟੀ ਮੇਰੀ।
ਅੱਛਾ ਜੀ, ਤੇ ਜਿੰਨੀ ਵਾਰੀ ਆਏ ਹੋ ਡਾਕਟਰ ਮਿਲਦੇ ਜਾਂ ਦਵਾਈਆਂ?
ਹਾਂ, ਡਾਕਟਰ ਮਿਲਿਆ।
ਤੇ ਐਕਸ-ਰੇ ਮਸ਼ੀਨ ਕਹਿੰਦੇ ਲਗਾਤਾਰ ਖਰਾਬ ਹੈ ਜੀ।
ਹਾਂ, ਉਹ ਬਹੁਤ ਵਾਰੀ ਖਰਾਬ ਹੋਈ। ਉਹ ਤਾਂ ਕਈਆਂ ਲੋਕਾਂ ਨੇ ਐਕਸਰੇ ਬਾਹਰੋਂ ਕਰਾ ਕੇ ਤੇ ਫਿਰ ਇੱਥੇ ਆਣ ਕੇ ਕੀਤਾ ਕੰਮ ਉਹਦਾ।
ਜੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਆਮ ਲੋਕਾਂ ਨੂੰ ਅਸੀਂ ਸਹੂਲਤਾਵਾਂ ਦੇਵਾਂਗੇ, ਕਿਉਂਕਿ ਗਰੀਬ ਬੰਦੇ ਨੇ ਜੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਆਉਣਾ ਤਾਂ ਕਿੱਦਾਂ ਦੇਖਦੇ ਹੋ ਜੀ ਤੁਸੀਂ?
ਐਕਸਰੇ ਕਰਾ ਕਰਾ ਕੇ ਦਵਾਈਆਂ ਲਈਆਂ ਨੇ। ਹਾਂ।
ਕਿ ਬਾਹਰੋਂ ਐਕਸਰਾ ਕਰਾਉਣਾ ਪੈਂਦਾ, ਉਹ ਮਹਿੰਗਾ ਹੁੰਦਾ ਜੀ?
ਇਹ ਨਹੀਂ ਪਤਾ, ਆਪਾਂ ਕਰਾਇਆ ਹੀ ਨਹੀਂ, ਆਪਾਂ ਨੂੰ ਨਹੀਂ ਪਤਾ ਕਿ ਮਹਿੰਗਾ ਕਿ ਸਸਤਾ ਹੈ, ਆਪਾਂ ਕਰਾਇਆ ਹੀ ਨਹੀਂਗਾ। ਆਪਾਂ ਤਾਂ ਇੱਥੋਂ ਹੀ ਕਰਾਇਆ ਤੇ ਇੱਥੇ ਹੀ ਆਪਣਾ ਕੰਮ ਚੱਲੀ ਗਿਆ।
ਉਦੋਂ ਪਹਿਲਾਂ ਵਾਲੇ ਚ।
ਹਾਂ।
ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਸਿਹਤ ਸੁਵਿਧਾਵਾਂ ਹੈਗੀਆਂ ਨੇ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਦਵਾਂਗੇ, ਤਾਂ ਜੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਜਿਹੜੇ ਇੱਥੇ ਫਿਰੋਜ਼ਪੁਰ ਦੇ ਹੈਗੇ ਨੇ ਜੀ?
ਫਿਰੋਜ਼ਪੁਰ ਦੇ ਹਾਲਾਤ ਤਾਂ ਬਹੁਤ ਮਾੜੇ ਆ, ਬਹੁਤ ਗਲਤ ਹਾਲਾਤ ਹੋ ਗਏ ਨੇ ਤੇ ਪਾਣੀ ਜਿਹੜੇ ਹਸਪਤਾਲਾਂ ਵਿੱਚ ਵੀ ਜਿਹੜੇ ਫਲੱਸ਼ਾਂ ਨੇ ਉਹ ਵੀ ਬਿਲਕੁਲ ਬੇਕਾਰ ਹੋ ਗਈਆਂ ਨੇ ਤੇ ਜਿਹੜਾ ਪਾਣੀ ਉਵੇਂ ਸੀਵਰੇਜ ਦਾ ਵੀ ਨਹੀਂ ਸੰਭਾਲਿਆ ਜਾਂਦਾ, ਬਹੁਤ ਗਲਤ ਪਾਣੀ ਹੋ ਗਿਆ ਤੇ ਸੀਵਰੇਜ ਜਿਹੜਾ ਬਿਲਕੁਲ ਹੀ ਨਾ ਚੱਲਦਾ ਨਹੀਂ ਪਿਆ ਤੇ ਫਲੱਸ਼ਾਂ ਜਿਹੜੀਆਂ ਬਿਲਕੁਲ ਖਤਮ ਹੋ ਗਈਆਂ ਨੇ।
ਇੱਥੇ ਪਰਸੋਂ ਦਾ ਇਹ ਗੰਦ ਨਿਕਲ ਨਿਕਲ ਕੇ ਨਾ ਇੱਥੇ ਆ ਲੰਘਾ ਨਹੀਂ ਜਾਂਦਾ ਕਿਸੇ ਤੋਂ।
ਹਾਂਜੀ
ਉਹਨਾਂ ਦੇ ਅੰਦਰ ਵੀ ਲਗਾਤਾਰ ਜਿਹੜਾ ਪਾਣੀ ਸਿੰਮਦਾ ਰਹਿੰਦਾ ਹੈਗਾ, ਬੋ ਆਂਦੀ।
ਹਾਂਜੀ, ਬਹੁਤ ਬਹੁਤ ਜ਼ਿਆਦਾ ਆਉਂਦੀ ਹੈ।
ਹਾਂ, ਬੜੀ
ਤੇ ਤੁਸੀਂ ਇੱਥੇ ਮਰੀਜ਼ ਨੂੰ ਨਾਲ ਲੈ ਕੇ ਆਏ ਹੋ ਤੇ ਕਿੰਨੀ ਕੁ ਪਰੇਸ਼ਾਨੀ ਹੋ ਰਹੀ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਆਉਂਦੀ। ਇੱਕ ਜੋ ਸਾਰੇ ਪਾਸੇ ਫਲੱਸ਼ ਦਾ ਕੋਈ ਨਹੀਂ ਹਿਸਾਬ ਹੋਏਗਾ, ਕੀ ਕਰੇ ਬੰਦਾ ਉੱਥੇ? ਉਹਨਾਂ ਜੰਦਰੇ ਮਾਰੇ ਪਏ ਨੇ।
ਪਲਾਟ ਉਹ ਸਾਫ਼ ਨਹੀਂ ਹੁੰਦੀ ਹੈ। ਇੱਕ ਹੀ ਇੱਕ।
ਇੱਕ ਪਾਸੇ ਸਰਕਾਰ ਜਿਹੜਾ ਕਹਿੰਦੀ ਹੈਗੀ ਆ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ, ਮੁਹੱਲਾ ਕਲੀਨਿਕ ਵੀ ਬਣਾਏ ਗਏ ਨੇ ਤਾਂ ਜੋ ਲੋਕਾਂ ਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਹੈ ਸਹੂਲਤਾਂ ਮਿਲ ਜਾਣ, ਕਿਵੇਂ ਵੇਖਦੇ ਹੋ ਜੀ?
ਜੇ ਤੁਸੀਂ ਕਹੋ ਤੇ ਤੁਹਾਨੂੰ ਫਲੱਸ਼ਾਂ ਵਿਖਾ ਸਕੀਏ ਕਿ ਨਹੀਂ, ਫਲੱਸ਼ਾਂ ਤੁਹਾਨੂੰ ਵਿਖਾਈਏ ਤੇ ਫਿਰ ਤੁਹਾਨੂੰ ਪਤਾ ਲੱਗੇ ਵੀ ਠੀਕ ਹੈ ਫਲੱਸ਼ਾਂ ਕੀ ਬਣਿਆ ਪਿਆ।
ਉਹ ਨਹੀਂ ਉਹਦੇ ਇੱਥੋਂ ਵਾਲੀਆਂ ਸਹੂਲਤਾਂ ਕਿੰਨੇ ਪੂਰੀਆਂ ਕਰਨੀਆਂ।
ਲੋਕਾਂ ਨੂੰ ਦਵਾਈਆਂ ਮਿਲਦੀਆਂ ਹੈਗੀਆਂ ਨੇ? ਕਿਉਂਕਿ ਕਈ ਵਾਰੀ ਸਾਹਮਣੇ ਆਉਂਦਾ ਕਿ ਪਰਚੀ ਜਿਹੜੀ ਡਾਕਟਰ ਦੇ ਵੱਲੋਂ ਲਿਖੀ ਜਾਂਦੀ ਹੈ, ਉਹ ਮਰੀਜ਼ ਕਹਿ ਦਿੰਦੇ ਕਿ ਸਾਨੂੰ ਦਵਾਈ ਜਿਹੜੀ ਹੈ ਹਸਪਤਾਲ ਦੇ ਵਿੱਚੋਂ ਨਹੀਂ ਮਿਲਦੀ ਹੈਗੀ।
ਨਹੀਂ ਮਿਲਦੀ ਆ, ਕਿਸੇ ਵੇਲੇ ਨਹੀਂ ਮਿਲਦੀ, ਬਾਜ਼ਾਰੋਂ ਲੈਣੀ ਪੈਂਦੀ ਦਵਾਈ, ਕਦੇ ਮਹਿੰਗੀ ਦਵਾਈ ਬਾਜ਼ਾਰੋਂ ਲੈ ਮਿਲਦੀ ਏ, ਇਹ ਉਵੇਂ ਹਸਪਤਾਲ 'ਚ ਨਹੀਂ ਫਿਰ ਮਿਲਦੀ।
ਆਹ ਦਵਾਈ ਨੇ ਆਪ
ਤੇ ਹਸਪਤਾਲ ਦੇ ਵਿੱਚ ਤਾਂ ਮਾੜਾ ਬੰਦਾ ਹੀ ਆਂਦਾ, ਉਹਦੇ ਲਈ
ਖੁਦ ਡਾਕਟਰ ਨੇ ਆਪ ਜਾ ਕੇ ਦਿੱਤੀ, ਇਹਨੇ ਸਾਨੂੰ ਕਿਸੇ ਨੇ ਦਵਾਈ ਨਹੀਂ ਦਿੱਤੀ।
ਹਾਂਜੀ, ਬਿਲਕੁਲ ਬਿਲਕੁਲ, ਮਾੜਾ ਬੰਦਾ, ਤਗੜਾ ਬੰਦਾ ਆਉਣਾ ਹੀ ਨਹੀਂ ਦਾ।
ਕਿੱਡਾ ਕੁ ਔਖਾ ਬਾਹਰੋਂ ਦਵਾਈ ਲੈਣੀ।
ਉਹਦਾ ਤਗੜਾ ਬੰਦਾ ਜਿਹੜਾ ਉਹ ਪਾਸੇ ਇਲਾਜ ਕਰਾਉਂਦਾ
ਹਾਂ, ਇਹ ਤਾਂ ਕਹਿ ਦੇ ਗਰੀਬ ਮਹੀਨਾ ਹੋ ਗਿਆ,
ਹਾਂ।
ਪ੍ਰਾਈਵੇਟ ਚੋਂ, ਠੀਕ ਹੈ ਨਾ।
ਕਹਿ ਦੇ ਇੱਥੇ ਉਰਾਂ ਨੂੰ ਇੱਧਰ ਨੂੰ ਮੂੰਹ ਕਰਕੇ,
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਸਰਕਾਰ ਦੇ ਕੋਲੋਂ?
ਅਸੀਂ ਮੰਗ ਕਰ ਰਹੇ ਹਾਂ ਜੋ ਦਵਾਈ ਦੂਈ ਜੋ ਸਾਰਾ ਨਾ ਇਹ ਸਹੂਲਤ ਸਹੀ ਹੋਣੀ ਚਾਹੀਦੀ ਮਾੜੇ ਆਦਮੀ ਨੂੰ, ਠੀਕ ਹੈ ਨਾ।
ਪਰਾਂ ਨੂੰ ਮੂੰਹ ਕਰਕੇ।
ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੈਗੇ ਹੋ ਕਿ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਆਂਦੀ ਪਈ, ਇੱਥੇ ਸੀਵਰੇਜ ਦਾ ਬੁਰਾ ਹਾਲ ਹੈਗਾ, ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ,
ਪਰੇਸ਼ਾਨੀ ਤਾਂ ਸਰ ਇਦਾਂ ਹੀ ਬਹੁਤ ਜ਼ਿਆਦਾ ਹੈ ਇੱਧਰ ਵੀ, ਜਿੱਦਾਂ ਹੁਣ ਆਈ ਜਾਈਦਾ ਵੇਖੀਦਾ, ਹੁਣ ਕਈ ਵਿਚਾਰੇ ਡਿੱਗਣ ਤੱਕ ਇੱਥੇ ਹੋਏ ਪਏ ਆ, ਕੋਈ ਡਿੱਗ ਕੇ ਮੋਟਰਸਾਈਕਲ ਤੋਂ ਵਗੈਰਾ ਡਿੱਗਣ ਦਾ ਖਤਰਾ ਹੀ ਆ
ਇਹ ਡਿੱਗ ਕੇ ਲੱਤ ਵੀ ਟੁੱਟ ਜਾਂਦੀ, ਕੁਛ ਵੀ ਹੋ ਸਕਦਾ।
ਪਹਿਲਾਂ ਹੀ ਦੁਖੀ ਨੇ ਤਾਂ ਅੱਗੋਂ ਦੁਖੀ ਹੋਰ ਹੋਣਗੇ।
ਪਾਣੀ ਦੇ ਵਿੱਚ, ਬਹੁਤ ਹਾਲਾਤ ਮੰਦੇ ਹੀ ਆ ਇਸ ਹਿਸਾਬ ਤੇ। ਤਾਂ ਬਾਕੀ ਦਵਾਈ ਕੋਈ ਮਿਲ ਜਾਂਦੀ ਹੈ ਬਾਹਰੋਂ ਤੇ ਕੋਈ ਮਿਲਦੀ, ਕੋਈ ਅੰਦਰੋਂ ਮਿਲ ਜਾਂਦੀ ਆ। ਬਾਕੀ ਡਾਕਟਰ ਤਾਂ ਚੱਲ ਮਿਲ ਰਿਹਾ ਨਾ, ਪਰ ਇੰਨਾ ਨਹੀਂ ਆਪਾਂ ਨੂੰ ਮਤਲਬ ਵੀ ਬਾਹਰ ਦੀ ਦਵਾਈ ਜਿਹੜੀ ਪ੍ਰੋਪਰ ਜਿਹੜੇ ਆਪਾਂ ਪਹਿਲਾਂ ਟ੍ਰੀਟਮੈਂਟ 'ਚ ਤਾਂ ਮਿਲਦੀ ਪਈ ਆਪਾਂ ਨੂੰ ਦਵਾਈ, ਜੇ ਅੱਗੇ ਪਿੱਛੇ ਆਉਣੇ ਤੋਂ ਆਪਣਾ ਅੰਦਰ ਦਵਾਈ ਮਿਲਦੀ ਆ, ਬਾਕੀ ਜਿਹੜੇ ਬਾਹਰ ਦੇ ਪਰ ਨਹੀਂ ਲਈ ਜਾਂਦੀ, ਜਦੋਂ ਟ੍ਰੀਟਮੈਂਟ 'ਚ ਮਿਲ ਜਾਂਦੀ ਉਹ ਤੋਂ ਬਾਅਦ ਨਹੀਂ ਮਿਲਦੀ ਆਪਾਂ ਨੂੰ।
ਨਹੀਂ, ਆਪਾਂ ਜਿੰਨਾ ਕੰਮ ਕੀਤਾ ਗਰੀਬ ਐਵੇਂ ਆਖੀਏ।
ਇੱਕ ਚੋਰੀਆਂ ਦਾ ਮਾਮਲਾ ਵੀ ਇੱਥੇ ਬੜਾ ਸਾਹਮਣੇ ਆਂਦਾ ਕਿ ਜਿਹੜੇ ਮੋਟਰਸਾਈਕਲ ਹੈਗੇ ਨੇ ਉਹ ਕਾਫੀ ਜਿਹੜੇ ਇੱਥੇ ਚੋਰੀ ਹੋ ਜਾਂਦੇ, ਕਿਉਂਕਿ ਜੇ ਗੱਲ ਕੀਤੀ ਜਾਵੇ ਕਿ ਨਾ ਤਾਂ ਇੱਥੇ ਜਿਹੜਾ ਹੈਗਾ ਕੋਈ ਚੌਂਕੀਦਾਰ ਰੱਖਿਆ ਗਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਦੀ ਰੱਖਿਆ ਜਿਹੜੀ ਹੈ ਉਹ ਕੀਤੀ ਜਾ ਸਕੇ।
ਨਹੀਂ ਤੇ ਪਿੱਛੇ ਦੋ ਜਣਾ ਹੋਰ ਕੋਈ ਇੱਕ ਅੱਧੀ ਗੱਲ ਹੋਰ ਕਰ ਦਿਓ।
ਤੁਸੀਂ ਕਿੱਦਾਂ ਦੇਖਦੇ ਹੋ ਕਿ ਹਸਪਤਾਲ ਦੇ ਵਿੱਚ ਇੰਤਜ਼ਾਮਾਤ ਪੂਰੇ ਹੈਗੇ ਨੇ ਜੀ?
ਹਾਂਜੀ ਹਾਂਜੀ, ਮਾੜਾ ਕੋਈ ਦੱਸ ਦਿਓ ਫਿਰ ਕੀ ਹੈ ਕੋਈ।
ਚੋਰੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਬਹੁਤ ਜ਼ਿਆਦਾ। ਮੋਟਰਸਾਈਕਲ ਕੋਈ ਨਹੀਂ ਬਚਦਾ।
ਮਰੀਜ਼ ਨੂੰ ਅੰਦਰ ਤੱਕ ਲੈ ਕੇ ਆਉਣਾ ਪੈਂਦਾ ਜੀ,
ਹਾਂਜੀ ਹਾਂਜੀ, ਹੁਣ ਮੈਂ ਇਹਨੂੰ ਨਾਲ ਲੈ ਕੇ ਆਇਆ ਅੰਦਰ ਅਤੇ ਮੋਟਰਸਾਈਕਲ ਨਾਲ ਲੈ ਕੇ ਗਿਆ।
ਡਰਦੇ।
ਹਾਂ, ਮੋਟਰਸਾਈਕਲ ਚੁਕੀਜਣ ਤੋਂ ਹੀ ਬਹੁਤ ਡਰ ਹੈ।
ਬਾਕੀ ਉਹ ਜਿਹੜਾ ਜਮ੍ਹਾਂ ਹੋਣਾ ਉਹਦਾ ਕੰਮ ਚੱਲਣਾ ਚਾਹੀਦਾ।
ਤੇ ਇਹ ਤੁਹਾਨੂੰ ਲੱਗਦਾ ਕਿ ਇੱਥੇ ਪਾਰਕਿੰਗ ਦੀ ਜਿਹੜੀ ਵਿਵਸਥਾ ਹੋਣੀ ਚਾਹੀਦੀ ਤਾਂ ਜੋ, ਕਿਉਂਕਿ ਇੱਕ ਗਰੀਬ ਬੰਦਾ ਇੱਥੇ ਦਵਾਈ ਲੈਣ ਵਾਸਤੇ ਆਂਦਾ ਤੇ ਜਦੋਂ ਉਹ ਮੋਟਰਸਾਈਕਲ ਚੋਰੀ ਹੋ ਜਾਂਦਾ ਤਾਂ ਫਿਰ ਹੋਰ ਜ਼ਿਆਦਾ ਪਰੇਸ਼ਾਨੀ ਆਉਂਦੀ।
ਬਹੁਤ ਔਖਾ, ਦਿੱਕਤ ਬਹੁਤ ਆਉਂਦੀ ਹੈ, ਬਹੁਤ ਜ਼ਿਆਦਾ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਆ। ਸਰ, ਤੁਸੀਂ ਕਿੱਦਾਂ ਵੇਖਦੇ ਹੋ ਕਿ ਇੱਥੋਂ ਦੇ ਜਿਹੜੇ ਹਾਲਾਤ ਹੈਗੇ ਨੇ, ਕਿਵੇਂ ਦੇ ਸਿਵਲ ਹਸਪਤਾਲ ਦੇ ਹੈਗੇ ਨੇ, ਲੋਕਾਂ ਨੂੰ ਕੋਈ ਪਰੇਸ਼ਾਨੀਆਂ ਆਉਂਦੀਆਂ ਜਾਂ ਇੱਥੇ ਇਲਾਜ ਚੰਗਾ ਹੁੰਦਾ ਲੋਕਾਂ ਦਾ?
ਨਹੀਂ, ਇਲਾਜ ਤੇ ਠੀਕ ਹੈ, ਜਿਹੜਾ ਵੀ ਹੁੰਦਾ ਹੈ, ਜਿਵੇਂ ਵੀ ਹੁੰਦਾ ਠੀਕ ਹੁੰਦਾ, ਮਗਰ ਹੁਣ ਮੇਰੀ ਵਾਈਫ ਦਾਖਲ ਹੈ, ਠੀਕ ਹੈ ਜੀ। ਸਵੇਰੇ ਇੱਕ ਵਾਰੀ ਡਾਕਟਰ ਆਉਂਦਾ ਵੇਖਣ ਵਾਸਤੇ, ਉਹ ਵੀ 9:30 ਵਜੇ ਡਾਕਟਰ ਆਏ ਸੀਗੇ, ਉਹ ਵੇਖ ਕੇ ਗਏ ਨੇ। ਦਵਾਈਆਂ ਮੇਰੇ ਨਾਲ ਚੱਲੋ, ਉਵੇਂ ਪਈਆਂ ਨੇ। ਕਿਸੇ ਨੇ ਆ ਕੇ ਇਹ ਨਹੀਂ ਕਿਹਾ ਕਿ ਇਹ ਦਵਾਈ ਖਾਣੀ ਹੈ ਜਾਂ ਉਹ ਦਵਾਈ ਖਾਣੀ ਹੈ। ਚਾਰ ਗਲੂਕੋਜ਼ ਦੀ ਬੋਤਲਾਂ ਮਿਲੀਆਂ ਨੇ, ਉਹ ਉਵੇਂ ਹੀ ਪਈਆਂ ਨੇ, ਕਿਸੇ ਨੇ ਆ ਕੇ ਨਹੀਂ ਲਾਈਆਂ ਹਾਲੇ ਤੱਕ। ਹੁਣ ਦੱਸੋ ਮੈਂ ਕੀ ਕਰਾਂ?
ਤੇ ਹਾਲਾਤ ਹੋਰ ਕਿਸ ਤਰੀਕੇ ਦੇ ਨੇ ਕਿ ਜੇ ਕੋਈ ਡਾਕਟਰ ਦੇ ਵੱਲੋਂ ਕੋਈ ਟੈਸਟ ਲਿਖੇ ਜਾਂਦੇ ਨੇ, ਕੀ ਉਹ ਇੱਥੇ ਟੈਸਟ ਹੁੰਦੇ ਨੇ ਉਹਨਾਂ ਦੇ?
ਹਾਂਜੀ, ਟੈਸਟ ਤੇ ਹੋ ਰਹੇ ਨੇ। ਹੁਣ ਮੈਨੂੰ ਥਾਇਰਾਇਡ ਦਾ ਟੈਸਟ ਕਿਹਾ ਸੀਗਾ, ਮੈਂ ਅੰਦਰ ਗਿਆ ਪੁੱਛਣ ਵਾਸਤੇ, ਉਹ ਕਹਿੰਦੇ ਜੀ ਬਾਹਰੋਂ ਕਰਾਉਣਾ ਪੈਣਾ। ਮੈਂ ਕਿਹਾ ਠੀਕ ਹੈ ਜੀ, ਫਿਰ ਮੈਂ ਬਾਹਰੋਂ ਕਰਾ ਕੇ ਆਇਆ ਜੀ। ਆਹ ਮੇਰੇ ਕੋਲੇ ਉਹਨਾਂ ਦੀ ਰਸੀਦ ਹੈਗੀ ਹੈ।
ਬਾਹਰੋਂ ਕਿੰਨੇ ਪੈਸੇ ਜਿਹੜੇ ਲੱਗਦੇ ਨੇ, ਉਹੀ ਟੈਸਟ ਜੇ ਅੰਦਰੋਂ ਹੋ ਜਾਣ ਤਾਂ ਕਿੰਨਾ ਕੁ ਫਰਕ ਪੈਂਦਾ?
ਬਾਹਰੋਂ ਉਹਨਾਂ ਨੇ ਮੇਰੇ ਤੋਂ 100 ਰੁਪਈਆ ਹੀ ਲਿੱਤਾ ਜੀ, 95 ਰੁਪਈਏ ਉਹਨਾਂ ਨੇ ਕਹੇ ਸੀਗੇ ਜੀ, ਮੈਂ 100 ਰੁਪਏ ਦੇ ਕੇ ਮੈਂ ਆ ਗਿਆ ਜੀ।
ਤੇ ਅੰਦਰ ਇਹ ਵਾਲੇ ਟੈਸਟ ਸਰਕਾਰ ਦੇ ਵੱਲੋਂ ਤਾਂ ਫ੍ਰੀ?
ਤੇ ਫ੍ਰੀ ਹੋਣ ਤੇ ਚੰਗੀ ਗੱਲ ਹੈ। ਹੁਣ ਨਾ ਬੰਦੇ ਕੋਲੇ ਪੈਸੇ ਹੋਣ ਖੜੇ ਪੈਰ ਤੇ, ਤੇ ਬੰਦਾ ਕੀ ਕਰੇਗਾ ਜੀ? ਮੈਂ ਖੁਦ ਗਰੀਬ ਬੰਦਾ, ਮੇਰੇ ਅੱਜ ਇੱਕ ਹਫ਼ਤਾ ਹੋ ਗਿਆ, ਇੱਕ ਤੋਂ ਮੈਂ ਕੰਮ ਤੇ ਬੈਠਾ, ਦੂਜੀ ਮੇਰੇ ਘਰ ਵਾਲੀ ਢਿੱਲੀ ਹੈ, ਉਹ ਇੱਥੇ ਦਾਖਲ ਕੀਤੀ ਹੋਈ ਹੈ।
ਸਰਕਾਰ ਇੱਕ ਪਾਸੇ ਤਾਂ ਕਹਿੰਦੀ ਕਿ ਅਸੀਂ ਗਰੀਬ ਲੋਕਾਂ ਦੇ ਲਈ ਜਿਹੜੇ ਆ ਮੁਹੱਲਾ ਕਲੀਨਿਕ ਵੀ ਖੋਲ੍ਹੇ ਨੇ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ। ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਵੇਖਦੇ ਹੋ ਕਿ ਸਰਕਾਰ ਦੇ ਵੱਲੋਂ ਜਿਹੜੇ ਇੰਤਜ਼ਾਮਾਤ ਕੀਤੇ ਗਏ ਨੇ ਸਿਵਲ ਹਸਪਤਾਲਾਂ ਦੇ ਵਿੱਚ ਉਹ ਵਧੀਆ ਨੇ, ਜਾਂ ਸਰਕਾਰ ਨੂੰ ਤੁਸੀਂ ਕੀ ਜਿਹੜੀ ਹੈ ਉਹ ਦੱਸਣਾ ਚਾਹੋਗੇ ਕਿ ਆਹ ਇੰਤਜ਼ਾਮ ਇੱਥੇ ਕੀਤੇ ਜਾਣ?
ਨਹੀਂ, ਇੱਥੇ ਦੇ ਇੰਤਜ਼ਾਮ ਵੇਖ ਹੀ ਰਹੇ ਹੋ, ਸਾਰੇ ਜਣੇ ਵੇਖਦੇ ਹੀ ਪਏ ਨੇ ਕਿ ਕਿੰਨੇ ਕੁ ਇੰਤਜ਼ਾਮ ਹੈਗੇ ਨੇ ਇੱਥੇ। ਹਲੇ ਮੈਂ ਪਿੱਛੇ ਮੇਰੇ ਸਹੁਰਾ ਸਾਹਿਬ ਦਿੱਲੀ ਵੀ ਹਸਪੀਟਲ ਦੇ ਵਿੱਚ ਸੀਗੇ, ਜਦੋਂ ਮੈਂ ਗਿਆ ਸੀਗਾ ਉੱਥੇ ਸਫਾਈ ਵੇਖੀ, ਮੈਂ ਕਹਿ ਰਿਹਾ ਜੀ ਬਾਥਰੂਮ ਦੇ ਬਾਹਰ ਬਹਿ ਕੇ ਤੁਸੀਂ ਰੋਟੀ ਖਾ ਸਕਦੇ ਹੋ, ਇੰਨੀ ਸਫਾਈ ਸੀਗੀ। ਔਰ ਇੱਥੇ ਬਾਥਰੂਮ ਦੇ ਅੰਦਰ ਤੁਸੀਂ ਜਾ ਨਹੀਂ ਸਕਦੇ। ਬਾਥਰੂਮ ਉਹ ਪਲੇਟਾਂ ਉਹ ਟੁੱਟੀਆਂ ਹੋਈਆਂ, ਨਾ ਟੂਟੀ ਚੱਲਦੀ ਹੈ ਨਾ ਕੁਛ ਚੱਲਦੀ। ਇੱਕ ਹੀ ਯਾਨੀ ਕਿ ਲੇਡੀਜ਼ ਔਰ ਜੈਂਟਸ ਇੱਕ ਦੇ ਵਿੱਚ ਹੀ ਜਾ ਰਹੇ ਨੇ।
ਉਹ ਪੀਣ ਵਾਲਾ ਪਾਣੀ ਵੇਖ ਬਾਹਰ, ਇੱਥੇ ਬਾਹਰ ਹੀ ਨਹੀਂ ਜਾ।
ਦੱਸੋ। ਔਰ ਉਹ ਪਾਣੀ ਪੀਣ ਵਾਲਾ ਜੀ, ਉਹ ਤੁਸੀਂ ਵੇਖੋ ਤੇ ਸਹੀ, ਇੰਨੀ ਬੋ ਆਂਦੀ ਪਈ ਆ ਉੱਥੇ ਕਿ ਬੰਦਾ ਪਾਣੀ ਪੀਵੇ ਤੇ ਕੀ ਖੜਾ ਹੋਵੇਗਾ ਉੱਥੇ।
ਤੇ ਜਿਹੜੇ ਆ ਸੀਵਰੇਜ ਦਾ ਪਾਣੀ ਜਿਹੜਾ ਬਾਹਰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਵੀ ਹੈਗਾ, ਤੁਸੀਂ ਇੱਥੇ ਕਿੰਨੇ ਦਿਨਾਂ ਤੋਂ ਜਿਹੜਾ ਇੱਥੇ ਦਾਖਲ ਆਪਣੇ ਉਹਨਾਂ ਨੂੰ ਕਰਾਇਆ?
ਮੈਂ ਕੱਲ ਤੋਂ ਦਾਖਲ ਹੋਇਆ ਜੀ। ਮੇਰੀ ਘਰ ਵਾਲੀ ਕੱਲ ਮੈਂ ਲੈ ਕੇ ਆਇਆ ਸੀਗਾ ਜੀ, ਕੱਲ ਅਸੀਂ ਇਹ ਦਾਖਲ ਹੋਏ ਆ ਜੀ। ਆ ਪਾਣੀ ਦਾ ਨਿਕਾਸ ਕੱਲ ਤੋਂ ਵੇਖ ਰਹੇ ਹਾਂ ਜੀ, ਉਵੇਂ ਹੀ ਹੈ, ਪਾਣੀ ਘਟ ਨਹੀਂ ਰਿਹਾ। ਨਾ ਕੋਈ ਇੱਥੇ ਆ ਕੇ ਕੋਈ ਝਾੜੂ ਵੀ ਨਹੀਂ ਮਾਰਦਾ ਕਿ ਚਲ ਪਾਣੀ ਸਾਫ਼ ਕਰ ਦਈਏ, ਇੱਕ ਸਾਈਡ ਤੋਂ ਕੱਢ ਦਈਏ, ਉਹ ਵੀ ਨਹੀਂ ਕੋਈ ਹੋ ਰਿਹਾ।
ਤਾਂ ਲੋਕਾਂ ਦੇ ਵੱਲੋਂ ਵੱਡੇ ਜਿਹੜੇ ਆ ਉਹ ਇਲਜ਼ਾਮ ਲਗਾਏ ਗਏ ਹੈਗੇ ਹਨ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਕਿ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੱਡੇ ਵਾਅਦੇ ਕੀਤੇ ਜਾ ਰਹੇ ਹਨ ਕਿ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਿਹਤ ਸਹੂਲਤਾਵਾਂ ਪ੍ਰਦਾਨ ਕਰ ਰਹੇ ਹੈਗੇ ਹਾਂ, ਲੇਕਿਨ ਲੋਕਾਂ ਨੂੰ ਓਨੀਆਂ ਸਿਹਤ ਸਹੂਲਤਾਵਾਂ ਨਾ ਮਿਲਦੀਆਂ ਹੋਈਆਂ, ਬਲਕਿ ਲੋਕ ਖੱਜਲ ਖਰਾਬ ਹੋ ਰਹੇ ਨੇ। ਲੋਕਾਂ ਦੇ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਹੈਗੀ ਹੈ ਕਿ ਸਰਕਾਰ ਜਿਹੜਾ ਇੱਥੇ ਇੰਤਜ਼ਾਮਾਤ ਪੂਰੇ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਜਿਹੜਾ ਸਹੀ ਇਲਾਜ ਉਹਨਾਂ ਦਾ ਹੋ ਸਕੇ, ਕਿਉਂਕਿ ਇੱਥੇ ਗਰੀਬ ਲੋਕ ਹੀ ਜਿਹੜਾ ਆਪਣਾ ਇਲਾਜ ਕਰਾਉਣ ਦੇ ਲਈ ਆਉਂਦੇ ਹਨ ਅਤੇ ਜਦੋਂ ਉਹਨਾਂ ਨੂੰ ਇੱਥੋਂ ਟੈਸਟ ਅਤੇ ਦਵਾਈਆਂ ਹਨ ਉਹ ਨਹੀਂ ਮਿਲਦੀਆਂ ਤਾਂ ਉਹਨਾਂ ਨੂੰ ਬਾਹਰੋਂ ਵੱਧ ਰੇਟ ਦੇ ਉੱਪਰ ਉਹ ਦਵਾਈਆਂ ਲੈਣੀਆਂ ਪੈਂਦੀਆਂ ਹਨ, ਜਿਸ ਦੇ ਕਰਕੇ ਉਹਨਾਂ ਦਾ ਜਿਹੜੇ ਪੈਸੇ ਹੈ ਉਹ ਜ਼ਿਆਦਾ ਲੱਗਦੇ ਹਨ ਤੇ ਗਰੀਬ ਲੋਕਾਂ ਦੇ ਲਈ ਜ਼ਿਆਦਾ ਪੈਸੇ ਲਗਾਉਣਾ ਉਹ ਇੱਕ ਵੱਡੀ ਪਰੇਸ਼ਾਨੀ ਦਾ ਕਾਰਨ ਬਣਦੇ ਨੇ ਕਿ ਇੱਕ ਪਾਸੇ ਤਾਂ ਮਰੀਜ਼ ਜਿਹੜਾ ਬਿਮਾਰ ਹੈਗਾ ਔਰ ਦੂਸਰੇ ਪਾਸੇ ਪੈਸੇ ਜਿਹੜੇ ਆ ਜ਼ਿਆਦਾ ਲੱਗ ਜਾਂਦੇ ਹਨ, ਤਾਂ ਜਿਹਦੇ ਕਰਕੇ ਆਮ ਲੋਕਾਂ ਨੂੰ ਜਿਹੜਾ ਹੈ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਹੁਣ ਸਰਕਾਰ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ ਕਿ ਸਰਕਾਰ ਇੱਥੋਂ ਦੇ ਜਿਹੜੇ ਇੰਤਜ਼ਾਮਾਤ ਹੈਗੇ ਹਨ, ਚਾਹੇ ਉਹ ਇੱਥੇ ਸਾਫ਼ ਸਫਾਈ ਦਾ ਹੋਵੇ, ਚਾਹੇ ਉਹ ਦਵਾਈਆਂ ਦਾ ਹੋਵੇ, ਚਾਹੇ ਉਹ ਟੈਸਟਾਂ ਦਾ ਹੋਵੇ, ਤਾਂ ਉਹ ਜਿਹੜੇ ਆ ਪ੍ਰਬੰਧ ਮੁਕੰਮਲ ਕਰਵਾਏ ਜਾਣ ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲਹੋਤਰਾ, Punjab Tak.